ਜਾਂ ਤਾਂ ਟਾਂਡੇ ਵਾਲੀ ਰਹੂਗੀ ਜਾਂ ਭਾਂਡੇ ਵਾਲੀ, ਇੱਕ ਪਾਸਾ ਹੋ ਕੇ ਰਹੂਗਾ। ਇਹ ਫੌਜਾ ਸਿੰਘ ਆ, ਫੌਜਾ ਸਿੰਘ ਸਰਾਰੀ, ਇਸ ਟਾਈਮ ਇਹ ਰਾਖਸ਼ ਦੇ ਰੂਪ ਦੇ ਵਿੱਚ ਫਿਰ ਰਿਹਾ, ਕਿਉਂਕਿ ਇਹਨਾਂ ਨੇ ਨੌਜਵਾਨੀ ਨੂੰ ਖਾ ਜਾਣਾ। ਅਸੀਂ ਇਸ ਚੀਜ਼ ਨੂੰ ਖੁਦਕੁਸ਼ੀ ਨਹੀਂ ਮੰਨਦੇ, ਅਸੀਂ ਇਸ ਚੀਜ਼ ਨੂੰ ਸਿਆਸੀ ਕਤਲ ਮੰਨਦੇ ਹਾਂ। ਵੀਰ ਦਾ ਕਤਲ ਕੀਤਾ ਗਿਆ। ਵੀਰ ਨੂੰ ਇਨਸਾਫ ਦਿਵਾਉਣ ਲਈ ਅਸੀਂ ਅਖੀਰਲੇ ਸਾਹ ਤੱਕ ਖੜੇ ਹਾਂ, ਚਾਹੇ ਧਰਨੇ ਲਾਉਣੇ ਪੈਣ, ਚਾਹੇ ਕੁਝ ਵੀ ਕਰਨਾ ਪਵੇ, ਅਸੀਂ ਪਰਿਵਾਰ ਦੇ ਨਾਲ ਹਾਂ। ਅੱਜ ਦੇ ਇਸ ਇਕੱਠ ਦੇ ਵਿੱਚ ਜਸ਼ਨਵੀਰ ਨੂੰ ਇਨਸਾਫ ਦਿਵਾਉਣ ਲਈ ਸਾਡੇ ਸਾਰੇ ਵੀਰ ਇਕੱਠੇ ਹੋਏ, ਇਕੱਤਰ ਹੋਏ ਆ। ਸਾਡੀਆਂ ਕਿਸਾਨ ਜਥੇਬੰਦੀਆਂ, ਪੰਚ, ਸਰਪੰਚ, ਇਲਾਕੇ ਦੇ ਮੋਹਤਬਰ ਬੰਦੇ, ਸਭ ਦਾ ਧੰਨਵਾਦ ਕਰਦਾ ਤੇ ਇੱਕ ਗੱਲ ਕਹਿਣੀ ਚਾਹਣਾ ਵੀ ਜਸ਼ਨਵੀਰ ਨੌਜਵਾਨ ਸੀ ਜਿਹੜਾ ਪਿੰਡ ਦੇ ਵਿਕਾਸ ਲਈ ਕੁਝ ਕਰਨਾ ਚਾਹੁੰਦਾ ਸੀ, ਤੇ ਫੌਜਾ ਸਿੰਘ ਨੇ, ਉਹਦੇ ਪੀਏ ਨੇ ਇੰਨਾ ਕੁ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ, ਜਿਹੜਾ ਪ੍ਰੈਸ਼ਰ ਉਹ ਨਾ ਝੱਲਦਾ ਹੋਇਆ ਖੁਦਕੁਸ਼ੀ ਕਰ ਗਿਆ। ਅਸੀਂ ਇਸ ਚੀਜ਼ ਨੂੰ ਖੁਦਕੁਸ਼ੀ ਨਹੀਂ ਮੰਨਦੇ, ਅਸੀਂ ਇਸ ਚੀਜ਼ ਨੂੰ ਸਿਆਸੀ ਕਤਲ ਮੰਨਦੇ ਹਾਂ। ਵੀਰ ਦਾ ਕਤਲ ਕੀਤਾ ਗਿਆ, ਕਿਉਂਕਿ ਜ਼ਿਆਦਾਤਰ ਇਸ ਵਾਰ ਪਿੰਡਾਂ ਦੇ ਸਰਪੰਚ ਨੌਜਵਾਨ ਮੁੰਡੇ ਬਣੇ ਨੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਹੋਰ ਜਸ਼ਨ ਬਣੇ, ਕਿਸੇ ਹੋਰ ਤੇ ਇੰਨਾ ਪ੍ਰੈਸ਼ਰ ਪਾਇਆ ਜਾਵੇ। ਹਰ ਗੱਲ ਦੇ ਨਾਲ ਹਰ ਕੰਮ ਲਈ ਪੈਸਾ ਦੇਣਾ ਪੈਂਦਾ, ਤੇ ਜਿਹੜਾ ਇਹ ਫੌਜਾ ਸਿੰਘ ਆ, ਫੌਜਾ ਸਿੰਘ ਸਰਾਰੀ, ਇਸ ਟਾਈਮ ਇਹ ਰਾਖਸ਼ ਦੇ ਰੂਪ ਦੇ ਵਿੱਚ ਫਿਰ ਰਿਹਾ, ਕਿਉਂਕਿ ਇਹਨਾਂ ਨੇ ਨੌਜਵਾਨੀ ਨੂੰ ਖਾ ਜਾਣਾ। ਸਾਨੂੰ ਆਪਦੀ ਨੌਜਵਾਨੀ ਬਚਾਉਣੀ ਪਊਗੀ, ਵੀਰ ਨੂੰ ਇਨਸਾਫ ਦਿਵਾਉਣਾ ਪਊਗਾ। ਇਹ ਚੀਜ਼ ਹੁਣ ਇਹ ਮਤ ਸੋਚੇ ਜਾਂ ਤਾਂ ਟਾਂਡੇ ਵਾਲੀ ਰਹੂਗੀ ਜਾਂ ਭਾਂਡੇ ਵਾਲੀ, ਇੱਕ ਪਾਸਾ ਹੋ ਕੇ ਰਹੂਗਾ। ਇਹ ਚੀਜ਼ ਨਹੀਂ ਹੈਗੀ ਕਿ ਪਰਚਾ ਵੀ ਹੋਊਗਾ ਤਾਂ ਕੋਈ ਚੀਜ਼ ਰਹਿ ਜਾਏਗੀ, ਇਹ ਚੀਜ਼ ਨਹੀਂ ਹੋ ਸਕਦੀ। ਵੀਰ ਨੂੰ ਇਨਸਾਫ ਦਿਵਾਉਣ ਲਈ ਅਸੀਂ ਅਖੀਰਲੇ ਸਾਹ ਤੱਕ ਖੜੇ ਹਾਂ, ਚਾਹੇ ਧਰਨੇ ਲਾਉਣੇ ਪੈਣ, ਚਾਹੇ ਕੁਝ ਵੀ ਕਰਨਾ ਪਵੇ, ਅਸੀਂ ਪਰਿਵਾਰ ਦੇ ਨਾਲ ਹਾਂ। ਤੇ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਚਿਰ ਵੀਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਸਾਨੂੰ ਪਰਿਵਾਰ ਦੇ ਨਾਲ ਲੱਗਣਾ ਚਾਹੀਦਾ ਤੇ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ। ਮੈਂ ਇੰਨਾ ਹੀ ਬੋਲਦਾ, ਇਹਨਾਂ ਦਾ ਜੱਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।